ਇਸ ਤਰ੍ਹਾਂ ਜੀ ਦੋ ਦੁਸ਼ਟ ਇੱਕ ਸੁਧੀਰ ਸੂਰੀ ਤੇ ਇੱਕ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਉਹਨਾਂ ਦੋਹਾਂ ਨੇ ਕੌਮ ਦੇ ਸਿਰ ਤੇ ਇੱਕ ਕਰਜ਼ਾ ਚਾੜਿਆ ਹੋਇਆ ਸੀ ਵਧੀਆਂ ਕਾਰ ਕਰਕੇ ਜਿੱਥੇ ਸੁਧੀਰ ਸੂਰੀ ਨੇ ਸਿੱਖਾਂ ਦੀਆਂ ਧੀਆਂ ਪੈਣਾ ਬਾਰੇ ਇਹਨੇ ਮੜੇ ਲਫ਼ਜ਼ ਬੋਲਦਾ ਸੀ ਇਸ ਦੇ ਖਿਲਾਫ ਉਸੇ ਉੱਥੇ ਹੀ ਜਿਹੜਾ ਸੂਬਾ ਆ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਇਹਨੇ ਬਹੁਤ ਨਿਰਦੋਸ਼ ਸਿੱਖਾਂ ਦੇ ਕਤਲ ਕੀਤੇ ਸਨ ਔਰ ਇਹ ਜਿਹੜਾ ਕੌਮ ਤੇ ਕਰਜ਼ ਸੀ ਇਹ ਸੰਦੀਪ ਸਿੰਘ ਸੰਨੀ ਜੋਧਾ ਕੌਮ ਦਾ ਜਿੱਦਾਂ ਕਿ ਅਜੇ 1 ਮਹੀਨੇ ਦਾ ਬੱਚਾ ਸੀ ਛੋਟਾ ਪਚੰਗੀ 1 ਮਹੀਨੇ ਦਾ ਸੀ ਉਹਨੇ ਪ੍ਰਵਾਹ ਨਹੀਂ ਕੀਤੀ ਸੁਧੀਰ ਸੂਰੀ ਨੂੰ ਸੋਧਿਆ ਔਰ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਪੰਗਾ ਲੈਣ ਲੱਗੇ ਉਹਦੇ ਨਾਲ ਭੁਲੇਖੇ ਦੇ ਵਿੱਚ ਸੂਬਾ ਐਂਡ ਪਾਰਟੀ ਜਿਹੜੀ ਸੀ ਉੱਥੇ ਸੂਬੇ ਨੂੰ ਸੋਧਿਆ ਸੀ ਸੋ ਕੌਮ ਦਾ ਅੱਜ ਫਰਜ਼ ਬਣਦਾ ਆ ਕਿ ਉਸ ਦੀ ਕੁਰਬਾਨੀ ਜਿਹੜੀ ਉਹਨੇ ਕੀਤੀ ਆ ਉਹ ਕੁਰਬਾਨੀ ਦਾ ਇਹ ਤੁਸ਼ ਜਿਹਾ ਮੁੱਲਿਆ ਕੋਈ ਮਲੋਇਆ ਵੀ ਜੋ ਕੁਰਬਾਨੀ ਆ ਉਹਦੀ ਦੇਣ ਨਹੀਂ ਦਿੱਤੀ ਜਾ ਸਕਦੀ ਪਰ ਇੱਕ ਤੁਸ਼ ਜੀ ਜਿਹੜੀ ਦੇਣ ਆ ਕੌਮ ਦੀ ਆ ਉਹਦੇ ਭਰਾਤਾ ਨੂੰ ਜਿਮਨੀ ਚੋਂ ਦੇ ਵਿੱਚ ਤਰਨਤਾਰ ਸਾਹਿਬ ਤੋਂ ਉਤਾਰਿਆ ਗਿਆ ਔਰ ਸਾਰੀਆਂ ਜਥੇਬੰਦੀਆਂ ਪੰਥਕ ਜਥੇਬੰਦੀਆਂ ਜਿਨ੍ਹਾਂ ਦੇ ਅੰਦਰ ਪੰਥ ਦਾ ਦਰਦ ਆ ਕੌਮ ਦਾ ਦਰਦ ਆ ਉਹ ਸਾਰੇ ਇਕੱਠੇ ਹੋ ਕੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਨਦੀਪ ਸਿੰਘ ਨੂੰ ਜਿਤਾ ਕੇ ਤੇ ਦਿੱਲੀ ਦੀ ਹਕੂਮਤ ਨੂੰ ਮੈਸੇਜ ਦੇਣਗੇ ਕਿ ਕੌਮ ਤੇ ਪੰਥ ਜਿਹੜੇ ਕਹਿ ਦਿੰਦੇ ਹਨ ਜੇ ਮੁਠੀ ਭਰਨੇ ਪਹਿਲਾਂ ਅਮਰਪਾਲ ਸਿੰਘ ਨੂੰ ਜਤਾਇਆ ਖਰੂਸਰ ਹਲਕੇ ਤੋਂ ਬੜੀ ਵੱਡੀ ਲੀਡ ਤੇ ਉਹ ਵੀ ਪਤਾ ਲੱਗ ਗਿਆ ਸੀ ਦਿੱਲੀ ਦੀ ਹਕੂਮਤ ਨੂੰ ਤੇ ਅੱਜ ਫੇਰ ਦਿੱਲੀ ਦੀ ਹਕੂਮਤ ਤੇ ਪੰਜਾਬ ਦੀ ਹਕੂਮਤ ਨੂੰ ਇਹ ਦੱਸਿਆ ਜਾਊ ਕਿ ਸਿੱਖ ਕੌਮ ਜਿਹੜੀ ਆ ਉਹ ਇਨ੍ਹਾਂ ਪਰਵਾਰਾਂ ਦੇ ਨਾਲ ਖੜੀ ਆ ਜਿਹੜੇ ਕੌਮ ਲਈ ਕੁਰਬਾਨੀ ਕਰਦੇ ਆ ਉਹਨਾਂ ਦੀ ਕੁਰਬਾਨੀ ਕਦੀ ਅਜਾਈ ਨਹੀਂ ਜਾਂਦੀ ਉਹ ਮੁੱਲ ਅਜ ਮੋੜਿਆ ਜਾਏਗਾ ਹਦੀਪ ਸਿੰਘ ਨੂੰ ਬਹੁਤ ਵੱਡੀ ਗਿਣਤੀ ਵਿੱਚ ਜਦਾਕ ਹੈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਕੌਮ ਤੇ ਬਹੁਤ ਹੀ ਖੁਸ਼ੀ ਦਾ ਮਹਾਨ ਦਿਨ ਹੈ ਕਿਉਂਕਿ ਹਮੇਸ਼ਾ ਹੀ ਰਵਾਇਤੀ ਪਾਰਟੀਆਂ ਨੇ ਸਾਡੇ ਦਰਬਾਰ ਸਾਹਿਬ ਵੀ ਢਾਏ ਸਾਡੇ ਕਿਸਾਨਾਂ ਦੀਆਂ ਲਾਸ਼ਾਂ ਬਣਾ ਕੇ ਵੀ ਦਿੱਲੀ ਤੋਂ ਭੇਜੀਆਂ ਤੇ ਸਾਡੇ ਗ੍ਰੰਥਾਂ ਨੂੰ ਪਾੜ ਕੇ ਬੇਅਦਬੀਆਂ ਵੀ ਕੀਤੀਆਂ ਹੈ ਸਿੱਖ ਕੌਮ ਦੇ ਨਾਲ ਬਹੁਤ ਵਧੇਕੀਆਂ ਸਾਡੇ ਨੌਜਵਾਨ ਸਿੱਖੀ ਦਾ ਪ੍ਰਚਾਰ ਕਰਦੇ ਅੰਦਰ ਦੇ ਕੇ ਸਮੇਂ-ਸਮੇਂ ਤੇ ਹਕੂਮਤ ਨੇ ਰਵਾਇਤੀ ਪਾਰਟੀਆਂ ਨੇ ਨਾਲੇ ਸਾਡੇ ਤੇ ਜ਼ੁਲਮ ਕੀਤਾ ਹੈ ਤੇ ਨਾਲੇ ਸਾਡੇ ਅਲੈਕਸ਼ਨਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਸੋ ਅੱਜ ਉਹਨਾਂ ਨੂੰ ਮੂੰਹ ਦੀ ਮੋੜਨ ਵਾਸਤੇ ਸਾਡੇ ਭਾਈ ਸੰਦੀਪ ਸਿੰਘ ਸਿੰਧੀ ਦੇ ਭਰਾ ਮਨਦੀਪ ਸਿੰਘ ਨੂੰ ਕੌਮ ਨੇ ਟਿਕਟ ਦਿੱਤੀ ਹੈ ਸ੍ਰੀ ਮੀਰੀ ਪੀਰੀ ਦੇ ਅਕਾਲ ਤਖਤ ਸਾਹਿਬ ਤੋਂ ਅੱਜ ਸਾਰੀ ਸਿੱਖ ਕੌਮ ਨੇ ਇੱਕ ਜਕਾਰਿਆਂ ਦੀ ਗੂੰਜ ਦੇ ਵਿੱਚ ਉਹਨਾਂ ਦੀ ਟਿਕਟ ਦਾ ਸਵਾਗਤ ਕੀਤਾ ਔਰ ਤਰਨਤਨ ਜਿੰਨੀ ਚੋਣ ਜਿਹੜੀ ਚ ਹੋਣ ਜਾ ਰਹੀ ਹੈ ਉਹਦੇ ਵਿੱਚ ਸਿੱਖ ਕੌਮ ਰਲ ਕੇ ਫਤਿਹ ਕਰੂਗੀ ਮੈਂ ਪੂਰੀ ਸਿੱਖ ਕੌਮ ਨੂੰ ਅਪੀਲ ਕਰਦਾ ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਆ ਇਸ ਜਿਮਣੀ ਚੋਂ ਨੂੰ ਆਪਣੀ ਚੋਣ ਸਮਝ ਕੇ ਪੰਥ ਦੀ ਚੋਣ ਸਮਝ ਕੇ ਇੱਕ ਤਖਤ ਦੂਜੇ ਤਖਤ ਨੂੰ ਇਹ ਦਸੂਗਾ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਲੀਦਾਨ ਦਿੱਤਾ ਸੀ ਤੁਹਾਡਾ ਕਰਕੇ ਪਰ ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ ਕੋਈ ਵੀ ਦੇਸ਼ ਆਪਣੇ ਵਿਚਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ ਪਰ ਸਾਨੂੰ ਪਾਣੀ ਨਾਲ ਵੀ ਮਾਰਦਾ ਹੈ ਗੋਲੀਆਂ ਨਾਲ ਵੀ ਮਾਰਦਾ ਹੈ ਇਹਦਾ ਕਰਕੇ ਸਾਡੀ ਕੌਮ ਅੱਜ ਮੇਰੀ ਪੀੜੀ ਦਾ ਤਖਤ ਦਿੱਲੀ ਦੇ ਤਖਤ ਨੂੰ ਦਸੂਗਾ ਕਿ ਪੰਥ ਜਾਗਦਾ ਹੈ ਪੰਥ ਸੁੱਤਾ ਨਹੀਂ ਹੈ ਪੰਥ ਦੇ ਨਾਲ ਐਸਾ ਕੰਮ ਤੁਸੀਂ ਜਿਹੜਾ ਕਰਦੇ ਹੋ ਨਹੀਂ ਕਰਨਾ ਚਾਹੀਦਾ ਸੋ ਮੈਂ ਜਿੰਨੇ ਵੀ ਮੋਦੀ ਸਾਹਿਬ ਦੀ ਟੀਮ ਹੈ ਉਹਨਾਂ ਨੇ ਟੇਡੇ ਢੰਗ ਨਾਲ ਸਾਡੀ ਟਾਰਗੇਟ ਜਿਹੜੀ ਕੀਤੀ ਹੈ ਕਿਲਿੰਗ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਸੀਂ ਸਾਰੀ ਉਹ ਯਾਦ ਰੱਖਦੇ ਹਾਂ ਸੋ ਅਸੀਂ ਅੱਜ ਬੜੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਜਿਹੜੀ ਜਿਮਣੀ ਚੋਂ ਲੜਨੀ ਹੈ ਤੇ ਉਹਦੇ ਵਿੱਚ ਫਤਿਹ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਦੇਣੀ ਹੈ ਸੋ ਮੈਂ ਅੱਜ ਬੇਨਤੀ ਕਰਦਾ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਪਹਿਲੇ ਦਿਨ ਤੋਂ ਇਹ ਬੇਨਤੀ ਕੀਤੀ ਸੀ ਬੀਬੀ ਅੰਮ੍ਰਿਤ ਕੌਰ ਸਾਡੇ ਸਤਕਾਰਯੋਗ ਭੈਣ ਜੀ ਸ਼ਹੀਦ ਭਾਈ ਬਿਆਨ ਸਿੰਘ ਦੀ ਬੇਟੀ ਨੇ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਉਹਨਾਂ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਸੀ ਉਸ ਤੋਂ ਬਾਅਦ ਜਦੋਂ ਅ ਸਰਦਾਰ ਸੰਦੀਪ ਸਿੰਘ ਸੰਨੀ ਦਾ ਜਿਕਰ ਆਇਆ ਤੇ ਪਹਿਲੇ ਦਿਨ ਤੋਂ ਸਰਦਾਰ ਮਾਨ ਉਹਨਾਂ ਦੇ ਘਰ ਵਿੱਚ ਆਣ ਕੇ ਬੀਬੀ ਜੀ ਨੂੰ ਬੇਨਤੀ ਕੀਤੀ ਉਹਨਾਂ ਨੇ ਬੇਨਤੀ ਪ੍ਰਵਾਨ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਸੰਨੀ ਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰਾਂਗੇ ਤੇ ਉਦੋਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜਾ ਵਾ ਇਹ ਸਪੋਰਟ ਆਪਣੀ ਪਾਰਟੀ ਦੀ ਜਿਸ ਤਰੀਕੇ ਨਾਲ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੌਮ ਦੀਆਂ ਭਾਵਨਾਵਾਂ ਨਾਲ ਚੱਲਦੀ ਹੈ ਭਾਵੇਂ ਅਮਰਤਪਾਲ ਸਿੰਘ ਦੀ ਲਕਸ਼ਣ ਸੀ ਤੇ ਭਾਵੇਂ ਅੱਜ ਸਨੀ ਸਾਹਿਬ ਦੀ ਹੈ ਤੇ ਭਾਵੇਂ ਬੀਬੀ ਖਾਲੜਾ ਸਾਹਿਬ ਦੀ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਆਪਣਾ ਕੈਂਡੀਡੇਟ ਪਿੱਛੇ ਲੈ ਕੇ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਸੋ ਇਹ ਇੱਕ ਦੇਖੋ ਜੀ ਇਹ ਤਾਂ ਬਾਬੇ ਨਾਨਕ ਨੇ ਰੱਖਤਾ ਸੀ ਤੇ ਜਿਹੜੀ ਚੀਜ਼ ਸਾਡੇ ਗੁਰੂ ਨੇ ਸਾਨੂੰ ਤਤੀਆਂ ਤਵੀਆਂ ਤੇ ਬਹਿ ਕੇ ਦੇਗਾ ਚ ਬਹਿ ਕੇ ਕੜ ਕੇ ਬਾਲ ਕੇ ਸੀਸ ਦੇ ਕੇ ਦਿੱਤੀ ਹੈ ਉਹਨੂੰ ਤਾਂ ਕਦੀ ਵੀ ਵਿਸਾਰਿਆ ਨਹੀਂ ਜਾ ਸਕਦਾ ਕਿਉਂਕਿ ਕਿਉਂਕਿ ਮੁਸਲਮਾਨ ਵੀ ਆਜ਼ਾਦ ਹੈ ਕੌਮ ਤੇ ਹਿੰਦੂ ਕੌਮ ਵੀ ਆਜ਼ਾਦ ਹੈ ਤੇ ਸਿੱਖ ਕੌਮ ਗੁਲਾਮ ਹੈ ਤੇ ਸਿੱਖ ਕੌਮ ਅੱਜ ਕਾਨੂੰਨ ਦੇ ਦਾਇਰੇ ਚ ਰਹਿ ਕੇ ਦੱਸੂਗੀ ਕਿ ਅਸੀਂ ਅਸੈਂਬਲੀ ਦੇ ਵਿੱਚ ਜਾ ਕੇ ਕੁਝ ਮਤੇ ਪਾਉਣੇ ਆ ਜਿੱਦਾਂ ਰਵੈਤੀ ਪਾਰਟੀ ਨੇ ਟਰੱਕ ਜੂਨੀਅਨ ਦੀ ਗੱਲ ਕੀਤੀ ਸੀ ਪਰ ਉੱਥੇ ਜਾ ਕੇ ਉਹਨਾਂ ਦੀ ਫੂਕ ਨਿਕਲ ਗਈ ਉਹਨਾਂ ਨੇ ਟਰੱਕ ਜੂਨੀਅਨ ਹਵਾਲ ਨਹੀਂ ਕੀਤੀ ਸਾਡਾ ਕੀਤਾ ਜਿਹੜਾ ਹੈ ਕੁੱਲੀ ਵੀਰਾਂ ਦਾ ਵਪਾਰੀ ਵੀਰਾਂ ਦਾ ਸਾਰਾ ਜਿਹੜਾ ਪੱਠੇ 'ਚ ਪਾ ਕੇ ਰੱਖਤਾ ਹੈ ਅਸੀਂ ਉਹ ਵਿਧਾਨ ਸਭਾ ਦੇ ਵਿੱਚ ਸਾਡਾ ਭਰਾ ਸਨੀ ਦਾ ਵੀਰ ਮਨਦੀਪ ਸਿੰਘ ਉੱਥੇ ਜਾ ਕੇ ਇਹ ਮਤਾ ਪਾਊਗਾ ਇਹ ਬੋਲੂਗਾ ਵਿਧਾਨ ਸਭਾ ਦੇ ਵਿੱਚ ਕਿ ਸਾਡੀਆਂ ਟਰੱਕ ਜੂਨੀਅਨ ਹਵਾਲ ਹੋਣੀਆਂ ਚਾਹੀਦੀਆਂ ਸਾਡਾ ਜਿੰਨਾ ਵੀ ਰੁੜਿਆ ਜਾਂਦਾ ਵਪਾਰ ਹੈ ਉਹਨੂੰ ਵਾਪਸ 모ੜਨ ਵਾਸਤੇ ਪੰਜਾਬ ਨੂੰ ਜਿਹੜਾ ਇਹ ਕੰਮ ਕਰਨਾ ਪਊਗਾ ਇਹ ਸਿੱਖਾਂ ਦੀ ਜਿਮਣੀ ਚੋਣ ਜਿਹੜੀ ਫਤਿਹ ਹੋਣੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੱਕਾ ਨਾ ਮਾਰੋ ਜੀ ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਲੈ ਕੇ ਅਸੀਂ ਅੱਜ ਆਪਣੇ ਇਲਾਕੇ ਦੇ ਵਿੱਚ ਸ੍ਰੀ ਤਰਨਤਨ ਸਾਹਿਬ ਦੀ ਚੌਣ ਮੁਹਿੰਮ ਸਟਾਰਟ ਕਰਨ ਜਾ ਰਹੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੁੱਦੇ ਜੀ ਦੇਖੋ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰੇ ਜਿਹੜਾ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ 400 ਫੁੱਟ ਉੱਚਾ ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ ਇੱਕ ਦੇਖੋ ਜੀ ਆਪਣਾ ਨਸ਼ੇ ਦਾ ਮੁੱਦਾ ਬੰਦੀ ਸਿੰਘਾਂ ਦਾ ਮੁੱਦਾ ਆਪਣੇ ਵਪਾਰ ਦਾ ਮੁੱਦਾ ਮੁੱਦੇ ਦੇਖੋ ਪੰਜਾਬ ਦੇ ਕਾਫੀ ਐਮ ਹੈ ਕਿਸਾਨੀ ਦਾ ਮੁੱਦਾ ਮਰ ਕਿਸੇ ਤੇ ਵੀ ਸਰਕਾਰ ਦਾ ਕੋਈ ਧਿਆਨ ਨਹੀਂ ਹਜੇ ਤੱਕ ਐਨਐਸਏ ਬਾਰ ਲੈ ਆ ਦੀ। ਦੇਖੋ ਇਹ ਤੇ ਮਾਨਯੋਗ ਕੋਰਟ ਨਹੀਂ ਕਰਨਾ ਜੀ ਤੇ ਮੇਰੇ ਹੱਥ ਵਸ ਨਹੀਂ ਆ। ਹੁਣ ਵੇਖੋ ਇਸ ਟਾਈਮ ਕਿੰਨੀ ਧੱਕੇਸ਼ਾਹੀ ਹੋ ਰਹੀ ਆ। ਆਪਣਾ ਵੀਰ ਅਮਰਤਪਾਲ ਸਿੰਘ ਆਪਣਾ ਵੀਰ ਅਮਰਤਪਾਲ ਸਿੰਘ ਤੇ 3 ਸਾਲ ਹੋ ਗਏ ਐਨਐਸਏ ਲੱਗੀ ਆ ਪਰ ਦੇਖੋ ਕਾਨੂੰਨ ਕਿੰਨੇ ਧੱਕੇਸ਼ਾਹੀ ਕਰਦੇ ਪਏ। ਜਦੋਂ ਸਾਡੇ ਪਰਿਵਾਰ ਨਾਲ ਵੀ ਦੇਖੋ ਅਸੀਂ ਮੁਲਾਕਾਤ ਕਰਨੀ ਚਾਹੀ ਸੰਦੀਪ ਸਿੰਘ ਦੇ ਨਾਲ ਮਗਰ ਪ੍ਰਸ਼ਾਸਨ ਨੇ ਜਾਂ ਜੇਲ੍ਹ ਦੇ ਸੁਪਰੀਂਡੈਂਟ ਸਾਨੂੰ ਮੁਲਾਕਾਤ ਕਰਨ ਤੋਂ ਇਨਕਾਰ ਕਰ ਦਿੱਤਾ। ਫਿਰ ਉਸ ਤੋਂ ਬਾਅਦ ਦੇਖੋ ਜੀ ਅਸੀਂ ਜੇਲ੍ਹ ਦੇ ਵਿੱਚ ਬਾਰ-ਬਾਰ ਜਾ ਕੇ ਬੇਨਤੀ ਕਰਦੇ ਰਹੇ ਕਿ ਪਰਿਵਾਰ ਨੂੰ ਮਿਲਣ ਦੀ ਆਗਿਆ ਦਿੱਤੀ ਜਾਵੇ ਚਲੋ ਇਹਨਾਂ ਨੇ ਸਾਨੂੰ ਨਹੀਂ ਮਿਲਣ ਦਿੱਤਾ ਅਸੀਂ ਮਾਂਯੋ ਕੋਰਟ ਦੇ ਕੋਲ ਵੀ ਗਏ ਆ ਕੋਰਟ ਦੇ ਤੋਂ ਇਸ਼ਾਨੀ ਕੋਈ ਸੁਣਵਾਈ ਨਹੀਂ ਹੋਈ ਪਰ ਉਸ ਤੋਂ ਬਾਅਦ ਦੇਖੋ ਇਹਨਾਂ ਨੇ ਜੇਲ੍ਹ ਦੇ ਸੁਪਰੀਟੈਂਡੈਂਟ ਦੇ ਵਿੱਚ ਇੰਨੀ ਪਾਵਰ ਹੈ ਕਿ ਉਹਨੇ ਮਾਂਯੋ ਕੋਰਟ ਦੇ ਆਰਡਰ ਨੂੰ ਵੀ ਕੁਝ ਨਹੀਂ ਉਸ ਟਾਈਮ ਸਮਝਿਆ ਫਿਰ ਉਸ ਤੋਂ ਬਾਅਦ ਹੀ ਪਰਿਵਾਰ ਨੂੰ ਧਰਨਾ ਲਾਣਾ ਪਿਆ ਧਰਨਾ ਲਾਣ ਤੋਂ ਬਾਅਦ ਹੀ ਦੇਖੋ ਪਰਿਵਾਰ ਨੂੰ ਇਨਸਾਫ ਮਿਲਿਆ ਹਜੇ ਤੱਕ ਦੇਖੋ ਪਰ ਪਰਿਵਾਰ ਨੂੰ ਮੁਲਾਕਾਤ ਸਿਰਫ ਕਰਵਾਈ ਗਈ ਹੈ ਤੇ ਸੰਦੀਪ ਸਿੰਘ ਦਾ ਮੈਡੀਕਲ ਕਰਵਾਇਆ ਗਿਆ ਹੈ ਨਾ ਕਿ ਜਿਹੜਾ ਨੇ ਦੋਸ਼ੀਆਂ ਨੇ ਅੰਦਰ ਸੰਦੀਪ ਸਿੰਘ ਦੇ ਕੁੱਟਮਾਰ ਕੀਤੀ ਖਾਸ ਕਰਕੇ ਔਨ ਡਿਊਟੀ ਜਿੰਨੇ ਮੁਲਾਜ਼ਮ ਹੈ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਾਰਿਆਂ ਦਾ ਦੇਖੋ ਸਮਰਥਨ ਮਿਲ ਚੁੱਕਾ ਵਾ ਆਪਣਾ ਜਿੰਨਾ ਵੀ ਪੰਥ ਹੈ ਸਭ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਹੀ ਪਰਿਵਾਰ ਦੇ ਨਾਲ ਇੱਕਜੁੱਟ ਹੋ ਕੇ ਰਵੋ ਕਿਉਂਕਿ ਇੱਕ ਨਿਸ਼ਾਨ ਸਾਹਿਬ ਥੱਲੇ ਹੀ ਸ਼ਕਤੀ ਹੈ ਜੀ Opposition ਨੂੰ ਕਿਦਾਂ ਕੰਟਰੋਲ ਕਰੋਗੇ ਕਿਉਂਕਿ opposition ਵਾਰ-ਵਾਰ ਤੁਹਾਡੇ 'ਤੇ ਅਟੈਕ ਕਰ ਰਿਹਾ ਤੁਹਾਡੇ ਭਰਾ ਨੂੰ ਲੈ ਕੇ ਅਟੈਕ ਕਰ ਰਿਹਾ ਕਿ ਉਹ ਮਾਡਰ ਕਿਹਾ ਦੇ ਉਹਦਾ ਭਰਾ ਉਹ ਰਾਜਨੀਤਿਕ ਕਾਹਦਾ ਲੈਣ ਵਾਸਤੇ ਲੋਕ ਨੂੰ ਬੋਰ ਕਿਉਂ ਬਣ ਗਏ ਲੋਕ ਵੇਖੋ ਜੀ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਪਿਆ ਵਾ ਇਹ ਬੇਨਤੀ ਕਰਦਾ ਮਾਡਰ ਨੇ ਕੀਤਾ ਜੀ ਦੇਖ ਮੈਂ ਦੇਖੋ ਜੀ ਕਿ ਬੇਨਤੀ ਕਰਾਂ ਆਪਜੀ ਦੀ ਅੱਗੇ ਸਾਨੂੰ ਸ਼ੌਂਕ ਨਹੀਂ ਚੜਿਆ ਰਾਜਨੀਤੀ ਕਰਨ ਦਾ ਦੇਖੋ ਜੀ ਸਾਡਾ ਪਰਵਾਜ਼ ਜਿਹੜਾ ਕਾਰੋਬਾਰ ਕਰਨ ਵਾਲਾ ਪਰਿਵਾਰ ਹੈ ਨਾ ਕਿ ਪਿਛੋਕੜ ਦਾ ਕੋਈ ਰਾਜਨੀਤਿਕ ਹੈ ਪਰ ਇੱਕ ਜੀ ਬੜੇ ਧਿਆਨ ਨਾਲ ਦੇਖੀ ਜਾਵੇ ਕਿਉਂਕਿ ਪ੍ਰਸ਼ਾਸਨ ਨੇ ਜੇਲ੍ਹ ਦੇ ਪ੍ਰਸ਼ਾਸਨ ਨੇ ਸਾਡੇ ਪਰਿਵਾਰ ਨਾਲ ਧੱਕੇਸ਼ਾਹੀ ਕੀਤੀ ਹੈ ਬਹੁਤ ਜ਼ਿਆਦਾ ਫਿਰ ਵੀ ਸਾਨੂੰ ਸੰਗਤਾਂ ਨੇ ਬੇਨਤੀ ਕੀਤੀ ਕਿ ਤੁਹਾਡੇ ਪਰਿਵਾਰ ਨੂੰ ਹੁਣ ਨਾ ਰਾਜਨੀਤੀ ਵਿੱਚ ਆਣਾ ਚਾਹੀਦਾ ਪਰ ਫਿਰ ਵੀ ਅਸੀਂ ਕਾਫੀ ਜ਼ਿਆਦਾ ਪਰਿਵਾਰ ਦਾ ਮਤਲਬ ਕਹਿ ਲਓ ਕਿ ਸਾਡਾ ਕੀ ਕਿੰਨਾ ਹੀ ਆਪਾਂ ਰਾਜਨੀਤੀ 'ਚ ਨਹੀਂ ਆਣਾ ਬੱਚੇ ਛੋਟੇ ਛੋਟੇ ਆ ਤੇ ਆਪਾਂ ਮਤਲਬ ਬੇਨਤੀ ਕਰਨੀ ਹੈ ਪਰ ਸੰਦੀਪ ਸਿੰਘ ਨੇ ਬੇਨਤੀ ਕੀਤੀ ਕਿ ਅਸਾਂ ਸੰਗਤਾਂ ਦੇ ਕਾਫੀ ਮੈਸੇਜ ਆਂਦੇ ਪਏ ਨੇ ਪਸੰਦੀ ਸਿੰਘ ਕੋ ਕਹਿਣ ਲੱਪਾ ਚਲੋ ਕੋਈ ਗੱਲ ਨਹੀਂ ਜੇ ਸਾਰੀਆਂ ਸਖਤਾ ਸਾਥ ਦੇ ਰਹੀਆਂ ਸਾਰੇ ਤੁਹਾਡੇ ਸਾਥ ਦੇ ਰਹੇ ਨੇ ਫਿਰ ਅਸੀਂ ਜਰੂਰ ਚੋਣ ਲੜਾਂਗੇ ਆਪੋਜੀਸ਼ਨ ਜੀ ਇਹਨੂੰ ਸਮਝ ਦਿਓ ਤੁਹਾਡੀ ਆਪੋਜੀਸ਼ਨ ਆਪੋਜੀਸ਼ਨ ਕੋਈ ਵੀ ਨਹੀਂ ਹੈ ਜੀ ਸਾਡੇ ਸਾਹਮਣੇ ਜਦੋਂ ਪੰਥ ਖਲੋਜੇ ਫਿਰ ਆਪੋਜੀਸ਼ਨ ਕੋਈ ਵੀ ਨਹੀਂ ਖਲੋਂਦਾ ਦੇਖੋ ਇਹ ਤੇ ਦੇਖੋ ਉਹਨਾਂ ਨੂੰ ਪਤਾ ਹੋਵੇ ਤੇ ਉਹਨਾਂ ਨੂੰ ਸਵਾਲ ਪੁੱਛੋ ਦੇਣਾ ਕਿ ਨਹੀਂ ਦੇਣਾ ਮੇਰੇ ਵੱਲੋਂ ਕੁਝ ਵੀ ਨਹੀਂ ਹੈ ਜੀ ਇਹਨਾਂ ਨੂੰ ਠੀਕ ਹੈ ਠੀਕ ਹੈ ਸਿੱਖ ਕੋਈ ਵੀ ਕਾਰਜ ਕਰਦਾ ਤੋ ਤੋਪੇ ਨਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਕਰ ਦਿੱਤੀ ਆ ਅਸੀਂ ਹੁਣ ਉਹਨਾਂ ਨੇ ਸਾਡਾ ਮੋਰਚਾ ਪਹਿਲਾਂ ਹੀ ਫਤਿਹ ਆ ਉਹਨਾਂ ਨੇ ਹੋਰ ਚੜ੍ਹਦੀ ਕਲਾ ਕਰ ਦੇਣੀ ਆ ਸੰਗਤਾਂ ਦਾ ਬਹੁਤ ਵੱਡਾ ਅਛਾਹ ਆ ਇਸ ਇਲੈਕਸ਼ਨ ਨੂੰ ਲੈ ਕੇ ਕਿਉਂਕਿ ਜਿਹੜੀਆਂ ਦੂਜੀਆਂ ਧਿਰਾਂ ਸਾਰੀਆਂ ਤਾਂ ਲੋਕ ਤੰਗ ਆ ਚੁੱਕੇ ਆ ਉਹਨਾਂ ਨੂੰ ਬੜੀ ਬੜਾ ਮੌਕੇ ਦੇ ਚੁੱਕੇ ਆ ਉਹ ਪੰਜਾਬ ਦੇ ਹਾਲਾਤ ਜਿਹੜੇ ਅੱਜ ਬਹੁਤ ਬੱਦਰ ਹੋ ਚੁੱਕੇ ਆ ਇਸ ਕਰਕੇ ਲੋਕ ਚਾਹੁੰਦੇ ਆ ਸਾਰੇ ਵਰਗਾਂ ਦੇ ਲੋਕ ਚਾਹੁੰਦੇ ਆ ਕਿ ਇਹੋ ਜੇ ਹਾਲਾਤਾਂ ਚੋਂ ਅਸੀਂ ਕਿਸ ਤਰੀਕੇ ਨਾਲ ਬਾਹਰ ਨਿਕਲੀਏ ਇਸ ਕਰਕੇ ਲੋਕ ਬਹੁਤ ਵੱਡੀ ਤਦਾਦ ਸਾਰੀਆਂ ਫਿਰਕਿਆਂ ਦੇ ਲੋਕ ਸਾਡੇ ਨਾਲ ਸਹਿਯੋਗ ਕਰ ਰਹੇ ਆ ਤੇ ਅਸੀਂ ਮੋਹਟ ਚਾਹੇ ਜੀ ਮੇਰੇ ਖਿਆਲ ਇੱਕ ਦਿਨ ਨੂੰ ਛੱਡ ਕੇ ਬਾਕੀ ਸਾਰੀਆਂ ਸਾਰਾ ਪੰਥ ਤੇ ਸਾਰਾ ਇਕੱਠਾ ਹੋ ਗਿਆ ਜੀ ਤੇ ਸੇ ਸੇ ਪੂਰੀ ਸਖ ਸੰਗਤ ਬਾਕੀ ਜੋ ਪੰਜਾਬ ਦੇ ਇਨਸਾਫ ਪਸੰਦ ਲੋਕ ਸਾਰੇ ਇਕੱਠੇ ਆ ਤੇ ਜੇ ਕੋਈ ਇਕੱਦੀ ਰਹਿ ਵੀ ਗਈ ਹੈ ਤਾਂ ਮੇਰੇ ਖਿਆਲ ਉਹਨਾਂ ਦਾ ਮਖੌਟਾ ਜਿਹੜਾ ਪਾ ਕੇ ਪੂਰਾ ਪੰਥ ਤੇ ਇਕੱਠਾ ਹੋ ਗਿਆ ਜਿਹੜੇ ਪੰਥ ਦੇ ਮਖੌਟੇ ਵਾਲੇ ਆ ਹੁਣ ਉਹ ਦੇਖਣ ਕਿ ਉਹਨਾਂ ਨੇ ਪੰਥ ਦੇ ਨਾਲ ਜਾਣਾ ਕਿ ਤੇ ਕਿ ਪੰਗਤ ਪੰਥ ਨੂੰ ਪਿੱਠ ਦਿਖਾਉਣੀ ਹੈ ਮੇਰਾ ਖਿਆਲ ਆ ਕਿ ਇਹ ਉਤੋਂ ਵੀ ਵੱਡੀ ਜਿੱਤ ਹੋਊਗੀ ਜੀ ਇਹ ਦੇਖੋ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਕੁਰਬਾਨੀ ਕਰਨ ਵਾਲੇ ਲੋਕਾਂ ਦਾ ਸਤਿਕਾਰ ਕਰਦਾ ਹੈ ਭਾਈ ਸੰਦੀਪ ਸਿੰਘ ਸਣੀ ਜਿਨ੍ਹਾਂ ਪੰਥ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਬਹੁਤ ਵੱਡੇ ਵੱਡੇ ਦੁਸ਼ਟ ਜਿਹੜੇ ਆ ਉਹਨਾਂ ਨੂੰ ਸੋਧਿਆ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਹੁਕਮ ਆਇਆ ਹੈ ਉੱਥੇ ਖੜ ਕੇ ਕਰਨਾ ਕਿ ਭਾਈ ਮਨਦੀਪ ਸਿੰਘ ਸਣੀ ਜਿਹੜਾ ਸਣੀ ਸਾਹਿਬ ਦਾ ਭਰਾ ਹੈ ਮਨਦੀਪ ਸਿੰਘ ਜਿਹੜਾ ਤਰਨਤਾਰਨ ਤੋਂ ਜਿਮਨੀ ਚੋਣ ਲੜ ਰਿਹਾ ਹੈ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਰੂਪ ਉਹ ਦੇਣਾ ਹੈ ਤਾਸ ਦੀ ਡਿਊਟੀ ਲੱਗੀ ਔਰ ਅੱਜ ਸਮੁੱਚੇ ਖਾਲਸਾ ਪੰਥ ਨੇ ਇਕੱਠੇ ਹੋ ਕੇ ਮੈਂ ਕਹੂੰਗਾ ਇਹ ਪੂਰਨ ਏਕਤਾ ਖਾਲਸੇ ਪੰਥ ਦੀ ਜੋ ਅੱਜ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਵੇਖਣ ਨੂੰ ਮਿਲੀ ਹੈ ਔਰ ਅਰਦਾਸ ਬੇਨਤੀ ਹੋਈ ਹੈ ਔਰ ਜਥੇਦਾਰ ਸਾਹਿਬ ਵੱਲੋਂ ਦੇਸ਼ ਦੇਸ਼ ਵਿੱਚ ਵਸਦੇ ਖਾਲਸਾ ਪੰਥ ਨੂੰ ਤਰਨ ਤਾਰਨ ਸਾਹਿਬ ਦੇ ਸੂਝਵਾਨ ਵੋਟਰਾਂ ਨੂੰ ਇਹ ਅਪੀਲ ਕੀਤੀ ਹੈ ਇਹ ਹੁਕਮ ਕੀਤਾ ਹੈ ਕਿ ਇਹ ਲੜਾਈ ਨੇਕੀ ਤੇ ਬਦੀ ਦੀ ਹੈ ਇਹ ਲੜਾਈ ਪੰਥ ਦੀ ਸਰਕਾਰ ਨਾਲ ਜਿਹੜੇ ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਔਰ ਇਸ ਲੜਾਈ ਵਿੱਚ ਕੋਈ ਟੜਾ ਨਹੀਂ ਹੋਣਾ ਚਾਹੀਦਾ ਕੋਈ ਪਾਰਟੀ ਨਹੀਂ ਹੋਣੀ ਚਾਹੀਦੀ ਕੋਈ ਬਹਾਨਾ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਦਸ਼ਮੇਸ਼ ਪਿਤਾ ਦਾ ਨਾਰਾ ਲਾ ਕੇ ਬੋਲੇ ਸੋ ਨਿਹਾਲ ਬੋਲ ਕੇ ਸਾਨੂੰ ਇਸ ਚੋਣ ਮੈਦਾਨ ਦੇ ਵਿੱਚ ਆਪੋ ਆਪਣਾ ਬਣਦਾ ਫਰਜ਼ ਨਿਭਾਉਣਾ ਚਾਹੀਦਾ ਔਰ ਦਾਸ ਸ੍ਰੀ ਅਕਾਲ ਤਖਤ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦਾ ਸਨੇਹਾ ਉਹ ਅੱਜ ਸਾਰੀ ਕੌਮ ਨੂੰ ਦਿੱਤਾ ਔਰ ਸਾਨੂੰ ਉਮੀਦ ਹੈ ਕਿ ਭਾਈ ਮਨਦੀਪ ਸਿੰਘ ਸਣੀ ਦੇ ਮੁਕਾਬਲੇ ਤਰਨ ਤਾਰਨ ਦੇ ਵਿੱਚ ਕੋਈ ਵੀ ਵਿਰੋਧੀ ਬੰਦਾ ਜਿਹੜਾ ਜਿਹਦੇ ਨਾਲ ਸਾਨੂੰ ਲੜਾਈ ਲੜਨੀ ਪਵੇ ਐਸਾ ਮੌਕਾ ਨਹੀਂ ਆਊਗਾ ਬੜੀ ਵੱਡੀ ਬੋਮਤ ਤੇ ਪੰਥ ਜਿੱਤੂਗਾ